BJP ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐ ਫੋਟੋ ਵਧੀਆ ਆਜੂ। ਸਾਰੀ ਸੰਗਤ ਦੀ। ਮੁਰਦਾਬਾਦ, ਮੁਰਦਾਬਾਦ, modi ਸਰਕਾਰ ਮੁਰਦਾਬਾਦ। ਬਣਾ ਲਈ, ਬਣਾ ਲਈ। ਠੀਕ ਆ ਫੇਰ।
ਬਸ ਹੁਣ ਹਟ ਜਾ। ਨਹੀਂ ਬਣਾਉਂਦੇ ਦੀ ਲੜਾਈ ਤੋਂ ਬਾਅਦ।
ਨਹੀਂ, ਬਣਾ ਲਈ ਪਹਿਲਾਂ ਆਪਾਂ ਬਹੁਤ ਬਣਾ ਲਈ। ਠੀਕ ਆ ਨਾ?
ਜਿੰਦਾਬਾਦ, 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 ਜਿੰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। kisan majdoor ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੌਣ ਤੇ ਗੋਡਾ ਰੱਖ ਦਿਆਂਗੇ,
ਟਿੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ,
ਟੁੱਕੀ ਟਿੱਕੀ ਚੱਕ ਦਿਆਂਗੇ।
BJP ਦੇ ਯਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੇ ਕਾਤਲ BJP ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਤਾਂ ਤੋਂ ਮੁੜਾਂਗਾ, ਹੁਣ ਕੁਛ ਨਹੀਂ ਹੁੰਦਾ।
BJP ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
BJP ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀ ਕਾਤਲ BJP ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਟੇਟਾਂ ਦੇ ਵੱਧ ਅਧਿਕਾਰ ਖੋਹਣ ਵਾਲੀ BJP ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਜੋ ਅੱਜ ਵੱਡੀ ਪੱਧਰ ਤੇ ਪਿੰਡ ਮੱਲਿਆਣੇ ਦੇ ਵਿੱਚ ਰੋਸ ਮਾਰਚ ਕੀਤਾ ਗਿਆ, ਇਹ ਕਿਸ ਸੰਬੰਧ ਦੇ ਵਿੱਚ ਰੋਸ ਮਾਰਚ ਕੀਤਾ ਗਿਆ?
ਜੋ ਅੱਜ ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਆ, ਉਹਨੂੰ ਵੇਖਦੇ ਹੋਏ ਜੋ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ, ਉਹਦੇ ਖਿਲਾਫ ਅੱਜ ਲੋਕਾਂ ਨੂੰ ਜਾਗਰੂਕ ਕਰਨ ਲਈ ਤੇ ਸਾਰੇ ਪਿੰਡ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਰੋਸ ਮਾਰਚ ਕੀਤਾ ਤੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਗਿਆ ਕਿ ਇੱਥੇ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਕੋਈ ਨੁਮਾਇੰਦਾ ਜਾਂ ਆਗੂ ਆਉਂਦਾ, ਉਹਨੂੰ ਪਿੰਡ ਦੇ ਵਿੱਚ ਵੜਨ ਨਾ ਦਿੱਤਾ ਜਾਵੇ ਤੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਾ ਪਾਈ ਜਾਵੇ। ਇਹ ਬੇਨਤੀ ਕਰੀ ਸਾਰੇ ਪਿੰਡ।
ਕੀ ਪ੍ਰਧਾਨ ਜੀ, ਇਹ ਸਾਂਝਾ ਪ੍ਰੋਗਰਾਮ ਕੀਤਾ ਗਿਆ ਵਾ? ਕਿਹੜੀਆਂ ਕਿਹੜੀਆਂ ਜਥੇਬੰਦੀਆਂ ਦੀਆਂ ਕੀਤਾ?
ਇਹ ਖੇਤੀ kisan unian ਨੂੰ ਤੇ ਪੇਂਡੂ ਮਜ਼ਦੂਰ ਯੂਨੀਅਨ ਸਾਂਝੇ ਤੌਰ ਤੇ ਪਿੰਡ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ ਰੋਸ ਮਾਰਚ ਕੀਤਾ।
ਠੀਕ ਹੈ ਜੀ, ਠੀਕ ਹੈ। ਇਸ ਜੋ ਆਪਾਂ ਰੋਸ ਮਾਰਚ ਕੀਤਾ ਪ੍ਰਧਾਨ ਜੀ ਵੱਡੀ ਪੱਧਰ ਤੇ, ਇਸ ਦਾ ਕੀ ਕਾਰਨ ਆ?
ਦੇਖੋ, ਅੱਜ ਜਿਹੜਾ ਅਸੀਂ ਪਿੰਡ ਮੱਲਿਆਣਾ ਦੇ ਵਿੱਚ ਰੋਸ ਮਾਰਚ ਕੀਤਾ, ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਹਰ ਵਰਗ ਵੱਲੋਂ ਇਹਦੇ ਵਿੱਚ ਹਿੱਸਾ ਪਾਇਆ ਗਿਆ, ਕਿਉਂਕਿ ਜਿਹੜੀ BJP ਸਰਕਾਰ ਆ ਪਿਛਲੇ ਸਾਲ ਤੋਂ ਜਿਹੜੀ ਹਰ ਵਰਗ ਉੱਪਰ ਕੁਹਾੜਾ ਚਲਾ ਰਹੀ ਆ, ਸਾਰਿਆਂ ਨੂੰ ਛਾਂਗ ਰਹੀ ਆ। ਇਸ ਕਰਕੇ ਵੀ ਜੇ ਲੋਕਾਂ ਨੇ ਆਪਦੇ ਜਮਹੂਰੀ ਹੱਕਾਂ ਨੂੰ ਬਚਾਉਣਾ ਤਾਂ ਉਹਨਾਂ ਨੂੰ ਵਿਰੋਧ ਤਾਂ BJP ਦਾ ਕਰਨਾ ਪੈਣਾ, BJP ਨੂੰ ਹਰਾਉਣਾ ਵੀ ਪੈਣਾ ਤੇ ਪਿੰਡਾਂ ਦੇ ਵਿੱਚੋਂ ਭਜਾਉਣਾ ਵੀ ਪੈਣਾ। ਅੱਜ ਅਸੀਂ ਮੱਲਿਆਣਾ ਦੇ ਵਿੱਚ ਕੀਤਾ, ਇਸ ਤੋਂ ਬਾਅਦ ਪੂਰੇ ਮੋਗੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਵੀ ਜਾਂ ਤਾਂ HANSRAJ ਆਪ ਆਉਂਦਾ ਜਾਂ ਉਹਦਾ ਕੋਈ ਵੀ ਵਰਕਰ ਪਿੰਡ ਦੇ ਵਿੱਚ BJP ਦਾ ਆਉਂਦਾ, ਉਹਦਾ ਸਖਤ ਜਿਹੜਾ ਵਿਰੋਧ ਕੀਤਾ ਜਾਂਦਾ। ਉਸ ਤੋਂ ਬਿਨਾਂ ਸਾਰੇ ਪਿੰਡਾਂ ਦੇ ਵਿੱਚ ਅਸੀਂ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਜਿੰਨਾ ਚਿਰ ਇਲੈਕਸ਼ਨਾਂ ਨਹੀਂ ਵੋਟਾਂ ਪੈਂਦੀਆਂ ਉਦੋਂ ਤੱਕ ਲਗਾਤਾਰ ਇਹਨਾਂ ਦਾ ਪਿੰਡਾਂ ਵਿੱਚ ਵਿਰੋਧ ਕਰਾਂਗੇ ਤੇ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਜੇਕਰ ਤੁਸੀਂ ਆਪਦੀ ਜਿਹੜੇ ਸੰਘਰਸ਼ਾਂ ਦੇ ਰੂਪ ਦੇ ਵਿੱਚ ਆਪਦੇ ਮੰਗਾਂ ਮਸਲੇ ਹੱਲ ਕਰਵਾ ਸਕਦੇ ਆ ਤਾਂ BJP ਜਿਹੜੀ ਵੱਡੀ ਦੁਸ਼ਮਣ ਆ, ਜਿਹੜੀਆਂ ਸਾਰੀਆਂ ਪਾਰਟੀਆਂ ਨੂੰ ਖਤਮ ਕਰਨਾ, ਲੋਕ ਜਿਹੜੇ ਇੱਥੇ ਹੱਕਾਂ ਲਈ ਆਪਦੀ ਆਵਾਜ਼ ਉਠਾਉਂਦੇ ਆ, ਆਉਣ ਵਾਲੇ ਟਾਈਮ 'ਤੇ ਜੇਕਰ ਦੁਬਾਰਾ BJP ਆਉਂਦੀ ਆ ਤਾਂ ਲੋਕਾਂ ਦਾ ਜਿਹੜਾ ਬੋਲਣ ਦਾ ਮੂੰਹ ਬੰਦ ਕੀਤਾ ਜਾਣਾ। ਲੋਕਾਂ ਨੂੰ ਜਿਵੇਂ ਕਰੋਨਾ ਦੌਰਾਨ ਘਰਾਂ ਵਿੱਚ ਵਾੜਿਆ ਗਿਆ ਸੀ ਤਾਂ BJP ਦੁਬਾਰਾ ਸੱਤਾ 'ਚ ਆਉਂਦੀ ਆ ਤਾਂ ਉਹਨੂੰ ਘਰਾਂ ਵਿੱਚ ਲੋਕਾਂ ਨੂੰ ਤਾੜਿਆ ਜਾਊ। ਇਸ ਕਰਕੇ ਵੀ ਲੋਕਾਂ ਨੂੰ ਹੁਣ ਬਾਹਰ ਆਉਣ ਦਾ ਮੌਕਾ, ਜਿੱਥੇ ਵੀ ਕੋਈ BJP ਦਾ ਵਰਕਰ ਆਗੂ ਜੋ ਆਉਂਦਾ ਉਹਨੂੰ ਲਗਾਤਾਰ ਪਿੰਡਾਂ ਦੇ ਵਿੱਚੋਂ ਭਜਾਉਣਾ ਚਾਹੀਦਾ, ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ। BJP ਨੂੰ ਵੋਟ ਬਿਲਕੁਲ ਨਾ ਪਾਓ।
ਹੋਰ ਜੇ ਲੱਗਦਾ ਹੈ ਕਿ ਅਸੀਂ ਇਹ ਨਹੀਂ ਕਹਿੰਦੇ ਵੋਟ ਨਾ ਪਾਓ ਜਾਂ ਕਿਸੇ ਨੂੰ ਪਾਓ, ਅਸੀਂ ਕਹਿੰਦੇ ਵੋਟਾਂ ਪਾਓ ਪਰ BJP ਨੂੰ ਹਰਾਓ, BJP ਨੂੰ ਹਰਾਉਣਾ ਜ਼ਰੂਰੀ ਆ। ਇਸ ਕਰਕੇ ਵੀ ਅੱਜ ਅਸੀਂ ਇੱਥੇ ਮਾਰਚ ਕੀਤਾ, ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਮੋਗੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੇ ਮਾਰਚ ਉਹ ਕਰਦੇ ਰਹਾਂਗੇ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ,
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ।